ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਆ। ਥੋੜਾ ਜਿਹਾ ਫਰਕ ਹੈ ਕੱਲ ਨਾਲ ਮੈਨੂੰ। ਕੱਲ ਜਿਵੇਂ ਤੁਹਾਨੂੰ ਮੈਂ ਦੱਸਿਆ ਕਿ ਮੇਰੇ ਇੱਕ ਸਾਈਡ ਤੇ ਪੇਨ ਹੁੰਦਾ ਪਿਆ ਸੀ ਬੜਾ ਜ਼ਿਆਦਾ, ਅੱਧੇ ਪੂਰੇ ਸਿਰ 'ਚ ਤੇ ਨਾਲ ਧੌਣ 'ਚ। ਤੇ ਫਿਰ ਮੈਂ ਡਾਕਟਰ ਕੋਲ ਗਈ ਤੇ ਚੈੱਕਅਪ ਕਰਵਾਇਆ। ਮੇਰਾ ਬੀਪੀ ਜਿਹੜਾ ਬਹੁਤ ਜ਼ਿਆਦਾ ਵਧਿਆ ਹੋਇਆ ਸੀ ਤੇ ਉਹਦੇ ਕਰਕੇ ਸੀ ਇਹ ਦਰਦ। ਤੇ ਅੱਜ ਕਾਫੀ ਬੈਟਰ ਹੈ। ਤੇ ਮੈਂ ਜਿਮ ਤੋਂ ਆ ਗਈ, ਜਿਮ ਤੋਂ ਆਉਂਦਿਆਂ ਸਾਰ ਹੀ ਪਿੱਛੇ ਸੀਟੀ ਸੁਣਦੇ ਹੋਣੇ ਤੁਸੀਂ, ਦਾਲ ਧਰਤੀ ਮੈਂ। ਤੇ ਇੱਧਰ ਮੈਂ ਕੱਟ ਰਹੀ ਹਾਂ ਪਿਆਜ਼ ਤੇ ਅਦਰਕ, ਤੇ ਪਿਆਜ਼ ਤੇ ਅਦਰਕ ਕੱਟ ਲਾਂ ਤੇ ਅਵਤਾਰ ਜਿਹੜੇ ਹਜੇ ਆਏ ਨਹੀਂ ਹੈਗੇ ਤੇ ਉਹਨਾਂ ਦਾ ਮੈਂ ਵੇਟ ਕਰ ਰਹੀ ਹਾਂ। ਮੈਂ ਕਿਹਾ ਓਨਾ ਚਿਰ ਆਪਾਂ ਦਾਲ ਦੂਲ ਬਣਾ ਕੇ ਰੱਖਦੇ ਹਾਂ। ਤੇ ਅੱਜ ਜਿਹੜਾ ਜਿਮ ਦਾ ਟਾਈਮ ਸੀ, ਅੱਜ ਮੈਂ ਗਈ ਵੀ ਥੋੜੀ ਛੇਤੀ, 4:30 ਚਲੀ ਗਈ ਤੇ ਅੱਜ ਆਈ ਮੈਂ ਲੇਟ। ਥੋੜਾ ਜਿਹਾ ਮੈਨੂੰ ਬਾਜ਼ਾਰ 'ਚ ਕੰਮ ਸੀ ਤੇ ਉਹ ਕਰਕੇ ਆਉਣਾ ਸੀ, ਉਹ ਕਰਕੇ ਆਈ ਤੇ ਉਹਦੇ ਚੱਕਰਾਂ 'ਚ ਅੱਜ ਰੋਟੀ ਜਿਹੜੀ ਹੈ ਲੇਟ ਹੋ ਗਈ ਸਾਡੀ, 7:30 ਹੋ ਗਏ ਨੇ। ਨਹੀਂ ਤਾਂ ਮੈਂ ਸਬਜ਼ੀ ਬਣਾ ਕੇ ਜਾਂਦੀ ਹਾਂ ਤੇ ਅੱਜ ਮੈਂ ਸਬਜ਼ੀ ਬਣਾ ਕੇ ਨਹੀਂ ਗਈ। ਮੈਂ ਕਿਹਾ ਚੱਲ ਛੇਤੀ ਆ ਜਾਣਾ, ਪਰ ਮੈਨੂੰ ਟਾਈਮ ਲੱਗ ਗਿਆ। ਤੇ ਚਲੋ ਜੀ, ਆਪਾਂ ਵਲੌਗ ਕੰਟੀਨਿਊ ਕਰਦੇ ਹਾਂ। ਅਵਤਾਰ ਦਾ ਵੇਟ ਕਰ ਰਹੀ ਹਾਂ, ਅਵਤਾਰ ਕਹਿੰਦੇ ਮੈਂ ਆਉਣ ਵਾਲਾ ਵਾਂ। ਤੇ ਇੱਧਰ ਮੈਂ ਲਸਣ, ਅਦਰਕ ਤੇ ਪਿਆਜ਼ ਕੱਟ ਲਾਂ, ਮਿਲਦੇ ਹਾਂ ਤੁਹਾਨੂੰ ਫਿਰ ਆਪਾਂ। ਤੇ ਦਾਲ ਆਪਾਂ ਨੇ ਰੱਖੀ ਹੈ ਤੇ ਇੱਧਰ ਕੱਟ ਕੇ ਇੱਧਰ ਅਦਰਕ ਤੇ ਪਿਆਜ਼ ਕੱਟਣਾ, ਬਸ ਲਸਣ ਨਹੀਂ ਪਾਣਾ ਹੈਗਾ। ਤੇ ਡਾਕਟਰ ਨੇ ਕਿਹਾ ਕਿ ਬਿਲਕੁਲ ਲਾਈਟ ਖਾਣਾ ਖਾਣਾ, ਤਲੀਆਂ ਫਲੀਆਂ ਚੀਜ਼ਾਂ ਕੁਛ ਨਹੀਂ ਖਾਣੀਆਂ। ਦਾਲ ਜਿਹੜੀ ਖਾਣੀ ਤੁਸੀਂ ਉਹ ਵੀ ਦਾਲ ਜਾਂ ਸਬਜ਼ੀ ਜੋ ਵੀ ਖਾਣਾ ਕਿ ਉਹਨੂੰ ਜ਼ਿਆਦਾ ਤੜਕਾ ਨਾ ਲਾਇਓ, ਮਤਲਬ ਹੈਵੀ ਤੜਕਾ ਨਾ ਲਾਇਓ, ਜਿਵੇਂ ਮਸਾਲੇ ਮਸੂਲੇ ਨਾ ਪਾਇਓ ਤੇ ਬੀਪੀ ਇਹਦੇ ਨਾਲ ਜ਼ਿਆਦਾ ਵਧੇਗਾ। ਤੇ ਲੂਣ ਵੀ ਜਿਹੜਾ ਘੱਟ ਖਾਣਾ। ਤੇ ਬਾਕੀ ਦੇਖਦੇ ਹਾਂ, ਸਵੇਰੇ ਇੱਕ ਵਾਰੀ ਫੇਰ ਚੈੱਕਅਪ ਕਰਵਾਉਣਾ। ਤੇ ਹੁਣ ਮੈਂ ਚੈੱਕ ਕਰਵਾ ਕੇ ਆਈ ਹਾਂ ਆਉਂਦੀ ਤੇ ਹੁਣ ਮੇਰਾ ਬੀਪੀ ਬਿਲਕੁਲ ਨਾਰਮਲ ਹੈ। ਬਾਕੀ ਹੁਣ ਸਵੇਰੇ ਦੇਖਦੇ ਹਾਂ। ਤੇ ਚਲੋ ਜੀ, ਸਭ ਤੋਂ ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਤੇ ਮਿਲਦੇ ਹਾਂ ਤੁਹਾਨੂੰ, ਪਹਿਲਾਂ ਅਸੀਂ ਦਾਲ ਦੂਲ ਬਣਾ ਲਈਏ, ਅਵਤਾਰ ਆਉਂਦੇ ਫਿਰ ਮਿਲਦੇ ਹਾਂ। ਹਾਂਜੀ, ਕੀ ਹਾਲ ਚਾਲ ਹੈ? ਇੱਧਰ ਦੱਸੋ ਆਪਣਾ ਹਾਲ ਚਾਲ ਸਾਰਿਆਂ ਨੂੰ।
ਵਧੀਆ ਵਧੀਆ, ਹਾਲ ਚਾਲ ਵਧੀਆ।
ਕਹੋ ਮੇਰਾ ਤਾਂ ਠੀਕ ਹੈ, ਸੋਨੂੰ ਦਾ ਖਰਾਬ ਸੀ।
ਕਲੋਜ਼ਿੰਗ ਅੱਜ 29 ਤਰੀਕ ਹੈ ਤੇ ਕਲੋਜ਼ਿੰਗ ਹੈ ਤੇ ਲੱਗੇ ਹੋਏ ਆ।
ਹਾਂ, ਅੱਜ ਤੁਹਾਡੀ ਭਾਵੇਂ ਕਲੋਜ਼ਿੰਗ ਹੋਵੇ ਨਾ ਹੋਏ ਤਾਂ ਡੇਲੀ ਵਾਲਾ ਕੰਮ ਹੀ ਹੈ, ਹਨਾ? ਇੱਕ ਮਿੰਟ ਮੈਂ ਗੈਸ ਬੰਦ ਕਰਾਂ।
ਹੂੰ।
ਤੇ ਦਾਲ ਆਪਣੀ ਬਣ ਗਈ ਜੀ, ਦਾਲ ਨੂੰ ਆਪਾਂ ਨੇ ਤੜਕਾ ਲਾਤਾ, ਮੂੰਗੀ ਦੀ ਦਾਲ। ਤੇ ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਕਿਹਾ ਕਲੋਜ਼ਿੰਗ ਵਾਲਾ ਦਿਨ ਆ, ਤੁਹਾਨੂੰ ਪਤਾ ਹੀ ਆ, ਸ਼ਡਿਊਲ ਬਿਜ਼ੀ ਆ ਵਾ। ਖੈਰ ਰੋਜ਼ ਹੀ ਬਿਜ਼ੀ ਹੁੰਦਾ, ਐਸੀ ਗੱਲ ਨਹੀਂ ਹੈਗੀ।
ਅੱਜ ਤਾਂ ਵਾਹਵਾ ਟਾਈਮ ਲੱਗਣਾ, ਹਨਾ?
ਆ ਟਾਈਮ ਲੱਗੂਗਾ, ਹਲੇ ਲੱਗੇ ਹੋਏ ਆ ਕਰਨ ਵਾਸਤੇ ਕੇਸਿਸ, ਦੋ ਤਿੰਨ ਪਏ ਨੇ ਮੇਰੇ ਕੇਸਿਸ।
ਚਲੋ ਮੈਂ ਰੋਟੀ ਬਣਾਉਣ ਲੱਗੀ ਹਾਂ, ਟਾਈਮ ਕੱਢ ਕੇ ਖਾ ਲਓ, ਠੀਕ ਹੈ?
ਪਕਾਓ ਪਕਾਓ। ਬਾਕੀ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ। ਬਾਕੀ ਹੌਲੀ ਹੌਲੀ ਕਰਦੇ ਆ ਗੱਲਾਂ।
ਪਹਿਲਾਂ ਕੰਮ ਕਰ ਲਈਏ, ਹਨਾ? ਤੇ ਲਓ ਜੀ, ਰੋਟੀ ਰੋਟੀ ਆਪਾਂ ਨੇ ਖਾ ਲਈ। ਤੇ ਇੱਧਰ ਆਪਾਂ ਤੁਹਾਨੂੰ ਦੱਸ ਦਈਏ ਕਿ ਇੱਧਰ ਆਪਾਂ ਸਵੇਰ ਦੀ ਡਾਈਟ ਲੱਗੇ ਹਾਂ ਵਿੱਚ ਓਟਸ। ਅਵਤਾਰ ਬਿਜੀ ਨੇ, ਮੈਨੂੰ ਕੱਲੀ ਨੂੰ ਵਲੌਗ ਬਣਾਉਣਾ ਪੈ ਰਿਹਾ। ਇਹ ਹੈਗੇ ਸਵੇਰੇ ਜਿਹੜੇ ਆਪਾਂ ਨੇ ਖਾ ਕੇ ਜਿੰਮ ਜਾਣਾ ਜਿਹੜਾ। ਹੁਣ ਡਾਈਟ ਫੋਲੋ ਕਰਾਂਗੇ ਤਾਂ ਹੀ ਸੈੱਟ ਹੋਵਾਂਗੇ। ਹੋ ਗਏ ਵਿਹਲੇ? ਆਓ ਫਿਰ ਆਪਾਂ ਦੱਸੀਏ ਗਾਇਜ਼ ਨੂੰ।
ਰੋਟੀ ਰੂਟੀ ਖਾ ਕੇ ਤੇ ਸੈਲਫ ਸਾਫ਼ ਕਰਨੀ ਰਹਿੰਦੀ। ਮੈਨੂੰ ਭੁੱਖ ਲੱਗੀ, ਮੈਂ ਫਟਾਫਟ ਰੋਟੀ ਖਾ ਕੇ ਮੈਂ ਬਾਅਦ ਚ ਕਰਾਂਗੇ ਬਾਕੀ ਕੰਮ। ਤੇ ਅੱਜ ਆਪਾਂ ਨੇ first day ਆਪਣਾ ਡਾਈਟ ਦਾ ਜਿਹੜਾ ਸ਼ੁਰੂ ਹੋਣ ਲੱਗਾ, ਤੇ ਇਹਦੇ ਵਾਸਤੇ ਲਿਆਂਦੇ ਨੇ ਆਪਾਂ ਸਭ ਤੋਂ ਪਹਿਲਾਂ ਓਟਸ। ਤੁਸੀਂ ਵੀ ਖਾਓਗੇ?
ਹਾਂ ਹਾਂ, ਮੈਂ ਵੀ ਖਾ ਸਕਦਾ, ਮੈਨੂੰ ਕੋਈ ਮਨਾ ਨਹੀਂ ਹੈਗੀ।
ਹਾਂ, ਫਿਰ ਕਿੰਨੇ ਚਮਚੇ ਪਾਈਏ ਆਪਾਂ?
ਮੈਨੂੰ ਨਹੀਂ ਪਤਾ ਕਿੰਨੇ ਕਿਹਾ ਕਿੰਨੇ ਨਹੀਂ।
ਬਸ।
ਦੋ ਚਮਚੇ ਤੇਰੇ, ਦੋ ਚਮਚੇ ਮੇਰੇ।
ਹਾਂ, ਬਸ ਬਹੁਤ ਹੈ ਹਨਾ।
ਹੈ
ਆਪਾਂ ਚਮਚੇ ਚਮਚੇ ਤਾਂ ਮਿਲੇ ਨਹੀਂ, ਦੇਸੀ ਕੰਮ ਚੱਲਦਾ। ਆਪਾਂ ਨੇ ਉਲਟਾ ਦਿੱਤਾ, ਠੀਕ ਹੈ। ਇਹ 'ਚ ਆਪਾਂ ਨੇ ਪਾਤਾ 4-5 ਚਮਚ ਪਾਤੇ ਆਪਾਂ ਨੇ ਓਟਸ ਦੇ।
ਉਲਟਾਤਾ।
ਤੇ ਹੁਣ ਆਪਾਂ ਘੱਟ ਨੇ ਉਹ ਆ ਕਿਤੇ ਕੌਲੇ ਭਰ ਭਰ ਖਾਣੇ ਸਵੇ।
ਹੋਰ ਪਾ ਦੋ, ਓਟਸ ਘੱਟ ਜਾਏ ਨਾ ਇਹ। ਹੂੰ।
ਤੇ ਗਾਈਜ਼, ਸਾਰਿਆਂ ਨੂੰ ਮੈਂ ਦੱਸਦਾ, ਤੇ ਮੈਂ ਲੈ ਕੇ ਆਈ ਸੀ ਅੱਜ ਓਟਸ ਤੇ ਲਿਆਂਦੇ ਨੇ ਆਪਾਂ ਨੇ। ਉਹ ਯਾਰ ਸਫੋਲਾ ਦੇ ਨਹੀਂ ਹਨ ਮੈਨੂੰ ਮਿਲੇ।
ਜਾਂ ਜਿਹੜਾ ਕਟਿੰਗ ਕੀਤੀ ਆ ਪੁੱਠੀ ਕਰਤੀ।
ਕੋਈ ਚੱਕਰ ਨਹੀਂ, ਜਿੱਧਰੋਂ ਮਰਜ਼ੀ ਪਾ ਲਓ, ਫਿਰ ਕੀ ਹੈ। ਉਹ ਯਾਰ ਇਹਦੇ ਨਾਲ ਆ ਫਰੀ ਹੀ।
ਚਿੜੀ ਛਿੱਕਾ।
ਹਾਂ।
ਨਹੀਂ, ਉਹ ਕਹਿੰਦੇ ਚਿੜੀ ਚਿੜੀ ਛਿੱਕਾ ਖੇਡਿਓ, ਹੈਲਦੀ ਰਹੋਗੇ ਨਾ ਤਾਂ ਖੇਡੋਗੇ।
ਆਹ। ਤੇ ਗਾਈਜ਼, ਆਪਾਂ ਓਟਸ ਲੈ ਆਂਦੇ ਨੇ ਤੇ ਓਟਸ ਪਏ ਸੀ ਆਪਣੇ ਕੋਲ ਨਮਕੀਨ, ਤੇ ਇਹ ਹੈਗੇ ਨੇ ਸਿੰਪਲ ਓਟਸ ਜਿਹੜੇ ਨਾ ਫਿੱਕੇ, ਨਾ ਮਿੱਠੇ ਨਾ ਨਮਕੀਨ। ਤੇ ਹੁਣ ਆਪਾਂ ਨੇ ਲੈਣੇ ਨੇ ਥੋੜੇ ਜਿਹੇ ਡਰਾਈ ਫਰੂਟ। ਡਰਾਈ ਫਰੂਟ ਤੁਸੀਂ ਆਪਣੀ ਮਰਜ਼ੀ ਨਾਲ ਪਾ ਸਕਦੇ ਹੋ। ਬਹੁਤ ਹੈ ਹਨਾ, ਆਪਾਂ ਦੋਨਾਂ ਨੂੰ ਬਹੁਤ ਹੈ।
ਹੂੰ।
ਆਈਡੀਆ ਹੀ, ਅੰਦਾਜ਼ਾ ਹੀ ਹੈ ਕੋਈ ਐਡੇ ਮੈਂ ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰਦਾ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਣਾ ਦੁੱਧ ਤੇ ਇਹਨੂੰ ਆਪਾਂ ਨੇ ਨਾ ਰਾਤ ਤੱਕ ਭਿਉਂ ਕੇ ਰੱਖ ਦੇਣਾ। ਹੁਣ ਤਾਂ ਜਿਵੇਂ ਤੁਹਾਨੂੰ ਪਤਾ ਕਿ ਮੌਸਮ ਠੰਡਾ ਹੈ ਤਾਂ ਬਾਹਰ ਵੀ ਰੱਖ ਸਕਦੇ ਆਪਾਂ, ਕੋਈ ਚੱਕਰ ਨਹੀਂ, ਦੁੱਧ ਖਰਾਬ ਨਹੀਂ ਹੁੰਦਾ। ਤੇ ਜੇ ਗਰਮੀ ਹੈ ਤੇ ਫਿਰ ਆਪਾਂ ਇਹਨੂੰ ਫ੍ਰਿਜ 'ਚ ਰੱਖ ਦਾਂਗੇ। ਸਵੇਰੇ ਖਾਣ ਤੋਂ ਪਹਿਲਾਂ ਤੁਸੀਂ ਅੱਧਾ ਘੰਟਾ ਫ੍ਰਿਜ 'ਚੋਂ ਬਾਹਰ ਕੱਢ ਲਿਓ ਜੇ ਠੰਡਾ ਨਹੀਂ ਖਾਣਾ।
ਦੁੱਧ ਮੈਨੂੰ ਤਾਂ ਹੋਰ ਪਾ ਦੇ, ਇਹ ਤਾਂ ਥੋੜਾ ਜਿਹਾ ਹੀ ਹੈ।
ਯਾਰ ਇਹ
ਇੰਨੇ ਨਾਲ ਬ੍ਰੇਕਫਾਸਟ ਨਹੀਂ ਹੁੰਦਾ।
ਅੱਛਾ, ਬ੍ਰੇਕਫਾਸਟ ਕਰਨਾ ਹੈ, ਫਿਰ ਤਾਂ ਕੌਲਾ ਹੀ ਭਰ ਦਿੰਦੇ ਆ।
ਹੂੰ।
ਸਾਡਾ ਤਾਂ ਬ੍ਰੇਕਫਾਸਟ ਜਿਹੜਾ ਹੋਣਾ ਨਾ ਡਾਈਟ ਦਾ, ਉਹ ਵੀ ਕੌਲੇ ਭਰ ਭਰ ਕੇ ਹੋਣਾ, ਇਹ ਨਹੀਂ ਕਿ ਥੋੜਾ ਬਹੁਤਾ ਹੋਣਾ। ਨਹੀਂ ਆਪਾਂ ਨੂੰ
ਕਹਿੰਦਾ ਡਾਕਟਰ ਨੇ ਕਿਹਾ ਖਿਚੜੀ ਖਾਣੀ ਆ, ਅਸੀਂ ਤਾਂ ਉਹਨੂੰ ਵੀ ਤੜਕਾ ਲਾਉਣ ਲੱਗ ਪੈਂਦੇ।
ਉਹੀ ਹੈ ਨਾ, ਉਹ ਕੰਮ ਹੋ ਗਿਆ ਕਿ ਇਹ ਡਾਈਟ ਹੈ ਜਸਟ। ਇਹ ਤੋਂ ਬਾਅਦ ਆਪਾਂ ਨੇ ਇਹ ਖਾ ਕੇ ਪਹਿਲਾਂ ਸਵੇਰੇ ਕਾਫੀ ਲਵਾਂਗੇ, ਹਲਕੀ ਬਲੈਕ ਕਾਫੀ, ਉਹ ਹੀ ਸ਼ੁਰੂ ਕਰਤੀ ਹੈ।
ਹਾਂ, ਚਾਹ ਬੰਦ ਕਰਾਂਗੇ ਅਸੀਂ।
ਹਾਂ, ਚਾਹ ਬੰਦ ਹੁਣ, ਤੇ ਆਪਾਂ ਦੁੱਧ ਵੀ ਘਟਾ ਦੇਣਾ। ਹੁਣ ਦੁੱਧ ਆਪਾਂ 2 ਕਿਲੋ ਲੈਣਾ, ਦੁੱਧ ਕਿਲੋ ਕਰ ਦਈਏ, ਠੀਕ ਹੈ, ਸਿਰਫ ਦਹੀਂ ਦਹੀਂ ਵਾਸਤੇ।
ਹੂੰ।
ਤੇ ਲੋ ਗਾਇਸ, ਇਹ ਆਪਾਂ ਨੇ ਸਾਰਾ ਕੁਝ ਆਪਾਂ ਨੇ ਭਿਉਂਤਾ ਤੇ ਹੁਣ ਆਪਾਂ ਇਹਨੂੰ ਨਾ ਢੱਕ ਕੇ ਰੱਖ ਦੇਣਾ। ਇਹ ਸਵੇਰੇ ਕਰਨਾ ਆਪਾਂ ਨੇ ਬ੍ਰੇਕਫਾਸਟ। ਜੇ ਤੁਸੀਂ ਫਿੱਕਾ ਨਹੀਂ ਖਾਣਾ ਚਾਹੁੰਦੇ, ਕੈਮਰਾ ਤੇ
ਅੱਛਾ, ਗ੍ਰੀਨ ਟੀ ਵੀ ਲੈ ਕੇ ਆਈ ਹੈ ਮਾਰਕੀਟ 'ਚ?
ਤੇ ਹੋਰ।
ਅੱਛਾ।
ਹੁਣ ਮੈਂ ਡਾਈਟ ਫੋਲੋ ਕਰਨੀ, ਮੈਨੂੰ ਜਦੋਂ ਡਾਕਟਰ ਨੇ ਕਹਿ ਦਿੱਤਾ ਨਾ ਕਿ ਤੁਹਾਡਾ ਬੀਪੀ ਵੱਧ ਰਿਹਾ, ਤੇ ਮੈਂ ਕਿਹਾ ਆਪਾਂ ਚਾਹ ਵੀ ਛੱਡ ਦੇਣੀ ਹੈ, ਬਲੈਕ ਕਾਫੀ ਤੇ ਗ੍ਰੀਨ ਟੀ।
ਹੂੰ।
ਮੈਂ ਛੋਟਾ ਪੈਕਟ ਲਿਆਈ ਹਾਂ, ਮੈਂ ਕਿਹਾ ਪਹਿਲਾਂ ਟੇਸਟ ਕਰਕੇ ਦੇਖਾਂ, ਠੀਕ ਹੈ, ਜੇ ਵਧੀਆ ਲੱਗੇਗੀ ਫਿਰ ਵੱਡਾ ਲੈ ਆਵਾਂਗੇ।
ਇੱਕ ਅੱਜ ਕੱਲ੍ਹ ਨਾ ਨਮਕੀਨ ਹੋ ਰਹੀ ਹੈ, ਉਹਨੂੰ ਤੁਸੀਂ ਡੁਬੋਗੇ ਨਾ, ਉਹਦਾ ਪਾਣੀ ਦਾ ਜਿਹੜਾ ਟੇਸਟ ਨਾ ਚਾਹ ਦਾ, ਗ੍ਰੀਨ ਟੀ ਦਾ ਚਾਹ, ਉਹ ਨਮਕੀਨ ਹੋਣ ਲੱਗ ਪੈਂਦਾ।
ਹੂੰ ਹੂੰ ਤੁਸੀਂ ਲੈ ਕੇ ਆਇਓ ਕੱਲ ਨੂੰ ਫਿਰ।
ਉਹ ਲੱਭਣੀ ਪੈਣੀ ਆ, ਮਿਲਦੀ ਛੇਤੀ ਛੇਤੀ ਹੈ ਨਹੀਂ ਉਹ।
ਚਲੋ ਆਪਾਂ ਨੇ ਡਾਈਟ ਆਪਣੀ ਭਿਉਂਤੀ ਹੈ, ਗੱਲ ਵਿੱਚ ਰਹਿ ਗਈ ਸੱਚ।
ਹੂੰ।
ਇਹ 'ਚ ਆਪਾਂ ਨੇ ਮਿੱਠਾ ਨਹੀਂ ਪਾਣਾ, ਜੇ ਚੀਨੀ ਪਾ ਕੇ ਖਾ ਲਿਆ ਫਿਰ ਕੋਈ ਫਾਇਦਾ ਨਹੀਂ। ਇਹ 'ਚ ਤੁਸੀਂ ਇੱਕ ਚਮਚ ਸ਼ਹਿਦ ਦਾ ਪਾ ਸਕਦੇ ਹੋ।
ਦੋ ਚਮਚੇ।
ਚਾਰ ਚਮਚੇ ਨਹੀਂ ਕਿਤੇ।
ਆਪਾਂ ਦੋ ਜਣੇ ਨਾ, ਤਾਂ ਕਹਿ ਰਿਹਾ ਮੈਂ।
ਨਹੀਂ, ਇਹ ਆਪਾਂ ਅੱਧਾ ਅੱਧਾ ਖਾਵਾਂਗੇ, ਇੱਕੋ ਕੋਲੇ 'ਚ ਖਾਣਾ ਆਪਾਂ ਨੇ।
ਹਾਂ।
ਲੈ।
ਅੱਧਾ ਤਾਂ ਖਾਵਾਂਗੇ ਨਾ ਚਾਹੇ।
ਚਲੋ ਠੀਕ ਹੈ, ਠੀਕ ਹੈ। ਤੇ ਲਓ ਆਪਾਂ ਭਿਓਤਾ, ਬਾਕੀ ਤੁਹਾਨੂੰ ਸਵੇਰੇ ਦੱਸਾਂਗੇ ਜੋ ਵੀ ਇਹਦਾ ਪ੍ਰੋਸੈਸ ਆ। ਤੇ ਹੁਣ ਆਪਾਂ ਸਾਰਾ ਸਮਾਨ ਸਾਂਭ ਦਈਏ। ਅੱਜ ਬੜੀ ਖੁਸ਼ੀ ਹੈ ਕਿ ਆਪਾਂ ਡਾਈਟ ਸ਼ੁਰੂ ਕਰਨ ਲੱਗੇ ਹਾਂ।
ਅੱਜ ਥੋੜੀ ਸਿਹਤ ਵੀ ਠੀਕ ਲੱਗ ਰਹੀ ਹੈ।
ਆ ਠੀਕ ਹੈ, ਅੱਜ ਮੇਰੇ ਦਰਦ ਬੰਦ ਹੈ, ਹਲਕਾ ਫੁਲਕਾ ਜਿਹਾ, ਜ਼ਿਆਦਾ ਦਰਦ ਨਹੀਂ ਹੈਗਾ। ਪੀਪੇ 'ਚ ਰੱਖ ਦਿੰਦੇ ਹਾਂ ਸਮਾਨ। ਤੇ ਚਲੋ ਹੁਣ ਆਪਾਂ ਸੈਰ ਕਰੀਏ, ਹੈ?
ਚਲੋ।
ਹਨਾ, ਰੋਟੀ ਖਾ ਲਈ ਆਪਾਂ ਨੇ ਅੱਜ, ਰੋਟੀ ਆਪਣੀ ਲੇਟ ਹੋ ਗਈ ਹੈ। ਦੁੱਧ ਪੀਣਾ ਕਿ ਨਹੀਂ? ਰਾਤ ਨੂੰ ਦੁੱਧ ਨਹੀਂ, ਸਵੇਰੇ ਬ੍ਰੇਕਫਾਸਟ ਆਪਾਂ ਦੁੱਧ ਲਿਆ ਕਰਾਂਗੇ, ਠੀਕ ਹੈ? ਬ੍ਰੇਕਫਾਸਟ ਨਹੀਂ, ਬ੍ਰੇਕਫਾਸਟ ਤੋਂ ਬਾਅਦ। ਬਾਕੀ ਕੋਈ ਖਾਸ ਮੈਨੂੰ ਪਤਾ ਨਹੀਂ ਡਾਈਟ ਫੋਲੋ ਕਰਨ ਦਾ, ਬਸ ਆਈਡੀਆ ਤੁੱਕਾ ਹੀ ਹੈ, ਤੁੱਕੇ ਨਾਲ ਹੀ ਆਪਾਂ ਨੇ ਸੈੱਟ ਹੋ ਜਾਣਾ ਹੈ।
ਹਾਂ।
ਕਿ ਨਹੀਂ? ਤੁਸੀਂ ਪੀ ਲਈ ਇੰਨੀ?
ਹਾਂ।
ਮੇਰੀ ਤਾਂ ਜਮੀ ਪਈ ਹੈ।